ਰੋਟੀ ਵੀ ਮੇਰੇ ਨਾਲ ਖਾਂਦੇ ਆ।
ਤੇ ਰੋਟੀ ਬਾਪੂ ਆਂਹਦਾ ਮੇਰੇ ਨਾਲ ਖਾਂਦਾ ਸੀ।
ਅੱਜ ਹੱਥ ਬੰਨ੍ਹ ਬੰਨ੍ਹ ਦੇਖੇ ਨਰਸਾਂ ਨੂੰ ਕਿ ਮੈਨੂੰ ਅੱਧੀ ਰੋਟੀ ਦੇ ਦਿਓ।
ਓਹੋ ਬੇਟਾ।
55 ਸਾਲ ਦੀ ਉਮਰ ਹੈ ਮੇਰੀ।
ਵਾਹਿਗੁਰੂ।
ਮਸਾਂ ਪਾਲਦੇ ਹੈ। ਸੀਰੀ ਰਲਦਾ ਮੈਂ।
ਵਾਹਿਗੁਰੂ। ਵੇਖੋ, ਬਾਪੂ ਤੋਂ ਇੱਕ ਬੋਲਿਆ ਨਹੀਂ ਜਾਂਦਾ, ਜਿਹੜਾ ਮਨ ਭਰ ਗਿਆ ਵੀਰੋ। ਵੀਰਾਂ ਨੂੰ ਵੀਰ ਜ਼ਰੂਰ ਸੁਣਨਗੇ ਤੁਹਾਡੀ
ਜੇ ਕੋਈ ਭਰਾ ਕੋਈ ਸਹਾਇਤਾ ਕਰਨੀ ਚਾਹੁੰਦਾ ਹੈ, ਸਾਡੀ ਸਹਾਇਤਾ ਕਰੇ।
ਵਾਹਿਗੁਰੂ।
ਅਸੀਂ ਗਰੀਬ ਆਦਮੀ ਹਾਂ, ਕਿੱਥੋਂ ਟਾਈਮ ਪਾਸ ਜਿਹੜੇ ਸੀਗਾ ਕੋਈ ਭਾਂਡਾ ਟੀਂਡਾ ਵੇਚ ਕੇ ਲਾ ਲਿਆ।
ਸਹੀ ਗੱਲ ਹੈ, ਵਾਹਿਗੁਰੂ। ਕੋਈ ਨਹੀਂ ਬਾਪੂ, ਦਾਨੀ ਵੀਰ ਬਹੁਤ ਬੈਠੇ ਆ, ਇਹੋ ਜਿਹੇ ਦਾਨੀ ਵੀਰ ਵੀ ਬੈਠੇ ਆ ਕਿਹੜਾ ਇੱਕ ਵੀਰ ਵੀ ਤੁਹਾਡੀ ਬੱਚੇ ਦੀ ਹੈਲਪ ਕਰ ਸਕਦਾ। ਇਹੋ ਜਿਹੇ
ਚਲੋ ਜੀ, ਗੁਰੂ ਘਰ ਖੜੇ ਆ, ਮਾਲਕ ਸਭ ਨੂੰ ਸੁਮੱਤ ਬਖਸ਼ੇ, ਅਸੀਂ ਤਾਂ ਕਹਿੰਦੇ ਆ ਸੱਚੇ ਪਾਤਸ਼ਾਹ, ਸਭ ਦੇ ਵਿੱਚ ਹੀ ਰੱਬ ਵਸਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਗੁਰਸਿੱਖ ਪਰਿਵਾਰ ਨੂੰ ਮਿਲੇ ਜਿਨ੍ਹਾਂ ਦਾ ਬੱਚਾ ਏਮਜ ਹਸਪਤਾਲ ਦੇ ਵਿੱਚ ਦਾਖਲ ਆ। ਸ਼ਹੀਦੀ ਦੇ ਦਿਨ ਚੱਲਦੇ ਆ ਵੀਰੋ, ਤੇ 6 ਸਾਲ ਦਾ ਬੱਚਾ ਭੈਣ ਦਾ, ਭੈਣ ਸਰਬਜੀਤ ਕੌਰ ਨਾਂ, ਭੈਣੇ ਸਰਬਜੀਤ ਕੌਰ ਆ ਤੇਰਾ?
ਹਾਂਜੀ, ਹਾਂਜੀ।
ਤੇ ਕੀ ਗੱਲ ਹੋਈ ਹੈ ਬੱਚੇ ਨੂੰ ਭੈਣੇ?
ਸਕੂਲ ਜਾਂਦਾ ਸੀ ਵੀਰੇ, 8:30 ਦਾ ਟਾਈਮ ਸੀ।
ਹਾਂ ਭੈਣੇ।
ਸਕੂਲ ਵੈਨ ਦੇ ਵਿੱਚ ਬੈਗ ਫਸ ਗਿਆ ਵੀਰੇ, ਵੈਨ ਨੇ ਨੀਚੇ ਖਿੱਚ ਲਿਆ ਜੀ। ਸਾਰੀਆਂ ਹੱਡੀਆਂ ਫ੍ਰੈਕਚਰ ਆ ਵੀਰੇ ਉਹਦੀਆਂ।
ਵਾਹਿਗੁਰੂ। ਕੀ ਕਹਿੰਦੇ ਪਏ ਨੇ ਡਾਕਟਰ ਹੁਣ?
ਡਾਕਟਰ ਸਾਹਿਬ ਤਾਂ ਪਾਈਪਾਂ ਲਾਈ ਜਾਂਦੇ ਆ ਵੀਰੇ, ਥਾਂ ਥਾਂ ਤੇ ਪਾਈਪ ਲੱਗੀ ਆ ਕਾਕੇ ਦੇ।
ਵਾਹਿਗੁਰੂ। ਵੇਖੋ ਵੀਰੋ, 6 ਸਾਲ ਦਾ ਬੱਚਾ ਭੈਣ ਦਾ, ਜਿਹੜਾ ਭੈਣ ਤੋਂ ਬੋਲਿਆ ਵੀ ਨਹੀਂ ਜਾਂਦਾ, ਕਿਉਂਕਿ 6 ਸਾਲ ਦਾ ਬੱਚਾ ਜਦੋਂ ਮੰਜੇ ਤੇ ਪੈ ਜੇ, ਘਸਦਾ ਖੇਡਦਾ ਬੱਚਾ ਮੰਜੇ ਤੇ ਪੈ ਜੇ, ਆਪਾਂ ਨੂੰ ਪਤਾ ਵੀਰੋ ਬਹੁਤ ਦੁੱਖ ਹੁੰਦਾ। ਜਿਹੜੇ ਬੱਚੇ ਨੇ ਆ ਕੇ ਮਾਂ ਨੂੰ ਆ ਕੇ ਆਵਾਜ਼ ਦੇਣੀ ਸੀ, ਮਾਂ ਮੈਨੂੰ ਚਾਹ ਦੇ, ਮਾਂ ਮੈਨੂੰ ਰੋਟੀ ਦੇ, ਅੱਜ ਉਹਨੂੰ ਕਿੰਨੇ ਦਿਨ ਹੋ ਗਏ ਭੈਣੇ ਮੰਜੇ ਤੇ ਪਏ ਨੂੰ?
8 ਦਿਨ ਹੋ ਗਏ ਵੀਰੇ, ਕੁਛ ਨਹੀਂ ਖਾਧਾ ਪੀਤਾ।
ਤੇ ਉਹ ਬੱਚੇ ਨੇ 8 ਦਿਨ ਹੋ ਗਏ ਕੁਛ ਨਹੀਂ ਖਾਧਾ, ਤੇ ਮਾਂ ਦੀ ਆਵਾਜ਼ ਨਿਕਲੂ ਵੀ ਕਿਵੇਂ ਵੀਰੋ? ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਬੱਚੇ ਦਾ ਕੋਈ ਅੰਗ ਨਹੀਂ ਬਚਿਆ ਜਿਹੜਾ ਨਹੀਂ ਟੁੱਟਿਆ। ਰੀੜ੍ਹ ਦੀ ਹੱਡੀ, ਗੁਰਦਾ ਵੀ ਫ੍ਰੈਕਚਰ ਆ, ਗੁਰਦੇ ਨੂੰ ਵੀ ਪ੍ਰੋਬਲਮ ਆਈ ਆ, ਤੇ ਲੱਤਾਂ ਵੀ ਟੁੱਟੀਆਂ ਭੈਣੇ, ਪੱਟ।
ਹਾਂਜੀ।
ਪੱਟ ਵੀ ਫ੍ਰੈਕਚਰ ਆ ਵੀਰੋ, ਤੇ ਬਹੁਤ ਹੀ ਬੱਚਾ ਜਿਹੜਾ ਇਸ ਟਾਈਮ ਬੁਰੇ ਹਾਲਾਤਾਂ ਦੇ ਵਿੱਚ ਆ ਵੀਰੋ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਪੋਹ ਦਾ ਮਹੀਨਾ, ਸ਼ਹੀਦੀ ਦਿਨ ਚੱਲਦੇ ਆ, ਉਹ ਸ਼ਹੀਦੀ ਦਿਨਾਂ ਦੇ ਵਿੱਚ ਆਪਾਂ ਬਹੁਤ ਦਸਵੰਧ ਕੱਢਦੇ ਆ, ਉਹ ਦਸਵੰਧ ਕੱਢ ਕੇ ਆਪਾਂ ਲੰਗਰਾਂ ਨੂੰ ਭੇਜਦੇ ਆ। ਤੇ ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਭੈਣ ਦਾ ਹਾਲਾਤ ਵੇਖ ਲਓ ਕੀ ਆ। ਉਹ ਦਸਵੰਧ ਚੋਂ ਆਪਾਂ ਥੋੜ੍ਹਾ ਥੋੜ੍ਹਾ ਵੀ ਦਸਵੰਧ ਇਹ ਭੈਣ ਨੂੰ ਦੇਈਏ ਨਾ, ਤੇ ਅਸਲੀ ਸੇਵਾ ਉਹ ਆ ਜਿਹੜਾ ਦਸਵੰਧ ਸਹੀ ਥਾਂ ਤੇ ਲੱਗੇ। ਇੱਕ ਭੈਣ ਦਾ ਬੱਚਾ ਜਿਹੜਾ ਭੈਣ ਦੀ ਬੁੱਕਲ ਦੇ ਵਿੱਚ ਦੁਬਾਰੇ ਆ ਕੇ ਉਵੇਂ ਭੈਣ ਤੋਂ ਆ ਕੇ ਰੋਟੀ ਮੰਗੇ, ਚਾਹ ਮੰਗੇ, ਸਕੂਲ ਜਾਵੇ, ਫੇਰ ਵੀਰੋ ਆਪਣਾ ਜਿਹੜਾ ਉਹ ਦਸਵੰਧ ਆ ਉਹ ਆਪਣਾ ਸਹੀ ਥਾਂ ਜਾਊਗਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਭੈਣ ਦੇ ਜਿਹੜੇ ਹਾਲਾਤ, ਕਿਉਂਕਿ ਇਹ ਗੁਰਸਿੱਖ ਪਰਿਵਾਰ ਆ ਤੇ ਦਿਹਾੜੀਦਾਰ ਪਰਿਵਾਰ ਆ। ਵੇਖੋ ਬਾਪੂ, ਇਹ ਦਾਦਾ ਜੀ ਆ। ਕੀ ਨਾਂ ਬਾਪੂ ਜੀ ਤੁਹਾਡਾ?
ਚਰਨਜੀਤ ਹੈ ਜੀ।
ਚਰਨਜੀਤ ਸਿੰਘ ਨਾਂ, ਪਿੰਡ ਕਿਹੜਾ ਬਾਪੂ?
ਮਾਈਸਰਖਾਨਾ ਜੀ।
ਮਾਈਸਰਖਾਨਾ ਪਿੰਡ ਆ, ਜ਼ਿਲ੍ਹਾ ਬਠਿੰਡਾ ਵੀਰੋ। ਤੇ ਬਾਪੂ, ਕੀ ਗੱਲ ਹੋ ਗਈ ਪੋਤੇ ਨੂੰ?
ਮੈਂ ਤਾਂ ਜੀ ਖੇਤ ਸੀਗਾ, ਸੀਰੀਆਂ ਦੇ ਸੀ, ਸੀਰੀ ਰਲਦਾ ਮੈਂ।
ਵਾਹਿਗੁਰੂ। ਵੇਖੋ, ਬਾਪੂ ਤੋਂ ਇੱਕ ਬੋਲਿਆ ਨਹੀਂ ਜਾਂਦਾ, ਜਿਹੜਾ ਮਨ ਭਰ ਗਿਆ ਵੀਰੋ, ਕਿਉਂਕਿ ਇੱਕ ਪੋਤਾ ਜਿਹੜਾ
55 ਸਾਲ ਦੀ ਉਮਰ ਹੈ ਮੇਰੀ।
ਵਾਹਿਗੁਰੂ।
ਮਸਾਂ ਪਾਲਦੇ ਹੈ।
ਵਾਹਿਗੁਰੂ। ਕੋਈ ਨਹੀਂ ਬਾਪੂ, ਦੁੱਖ ਦੱਸੋ ਵੀਰਾਂ ਨੂੰ, ਵੀਰ ਜ਼ਰੂਰ ਸੁਣਨਗੇ ਤੁਹਾਡੀ
ਜੇ ਕੋਈ ਭਰਾ ਕੋਈ ਸਹਾਇਤਾ ਕਰਨੀ ਚਾਹੁੰਦਾ ਹੈ, ਸਾਡੀ ਸਹਾਇਤਾ ਕਰੇ।
ਵਾਹਿਗੁਰੂ।
ਅਸੀਂ ਗਰੀਬ ਆਦਮੀ ਹਾਂ, ਕਿੱਥੋਂ ਟਾਈਮ ਪਾਸ ਜਿਹੜੇ ਸੀਗਾ ਕੋਈ ਭਾਂਡਾ ਟੀਂਡਾ ਵੇਚ ਕੇ ਲਾ ਲਿਆ।
ਸਹੀ ਗੱਲ ਹੈ, ਵਾਹਿਗੁਰੂ। ਉੱਧਰ ਚੱਕ। ਕੋਈ ਨਹੀਂ ਬਾਪੂ, ਕੋਈ ਨਹੀਂ ਬਾਪੂ, ਦਾਨੀ ਵੀਰ ਬਹੁਤ ਬੈਠੇ ਆ, ਇਹੋ ਜਿਹੇ ਦਾਨੀ ਵੀਰ ਵੀ ਬੈਠੇ ਆ, ਕਿਹੜਾ ਇੱਕ ਵੀਰ ਵੀ ਤੁਹਾਡੀ ਬੱਚੇ ਦੀ ਹੈਲਪ ਕਰ ਸਕਦਾ। ਇਹੋ
ਚਲੋ ਜੀ, ਗੁਰੂ ਘਰ ਖੜੇ ਆ, ਮਾਲਕ ਸਭ ਨੂੰ ਸੁਮੱਤ ਬਖਸ਼ੇ, ਅਸੀਂ ਤਾਂ ਕਹਿੰਦੇ ਆ ਸੱਚੇ ਪਾਤਸ਼ਾਹ, ਸਭ ਦੇ ਵਿੱਚ ਹੀ ਰੱਬ ਵਸਦਾ ਹੈ।
ਵਾਹਿਗੁਰੂ। ਕੋਈ ਨਹੀਂ ਬਾਪੂ, ਰੋ ਨਾ। ਵੇਖੋ ਵੀਰੋ, ਬਾਪੂ ਰੋਂਦਾ ਝੱਲਿਆ ਨਹੀਂ ਜਾਂਦਾ, ਕਿਉਂਕਿ ਬਾਪੂ ਦਾ ਰੋਣਾ ਵੀ ਜਾਇਜ਼ ਆ। ਇੱਕ 6 ਸਾਲ ਦਾ ਪੋਤਾ ਜਿਹੜਾ ਭੱਜ ਕੇ ਬਾਪੂ ਦੇ ਗਧਾੜਿਆਂ ਤੇ ਚੜ੍ਹ ਜਾਂਦਾ ਸੀ।
ਰੋਟੀ ਵੀ ਮੇਰੇ ਨਾਲ ਖਾਂਦੇ ਆ।
ਤੇ ਰੋਟੀ ਬਾਪੂ ਆਂਹਦਾ ਮੇਰੇ ਨਾਲ ਖਾਂਦਾ ਸੀ।
ਅੱਜ ਹੱਥ ਬੰਨ੍ਹ ਬੰਨ੍ਹ ਦੇਖੇ ਨਰਸਾਂ ਨੂੰ ਕਿ ਮੈਨੂੰ ਅੱਧੀ ਰੋਟੀ ਦੇ ਦਿਓ।
ਹੋ ਹੋ। ਵੇਖੋ ਵੀਰੋ, ਇਹ ਬਾਪੂ ਦੀ ਕੂਕ ਆ ਅੰਦਰੋਂ, ਇਹ ਕੂਕ ਆ ਬਾਪੂ ਦੀ ਅੰਦਰੋਂ। ਇਹ ਕੂਕ ਵੀਰੋ ਜ਼ਰੂਰ ਸੁਣੋ। ਪੋਹ ਦਾ ਮਹੀਨਾ ਚੱਲਦਾ, ਪੋਹ ਦੇ ਮਹੀਨੇ ਦੇ ਵਿੱਚ ਆਪਾਂ ਵੇਖੋ ਵੀ ਬਹੁਤ ਆਪਣੇ ਗੁਰੂਆਂ ਤੇ ਵੀ ਦੁੱਖ ਆਏ ਆ, ਤੇ ਇਹ ਅੱਜ ਬਾਪੂ ਤੇ ਵੀ ਦੁੱਖ ਆ। ਇਹਦੀ ਫਰਿਆਦ ਸੁਣੋ। ਵੇਖੋ, ਆਂਹਦਾ ਮੇਰੇ ਨਾਲ ਰੋਟੀ ਖਾਂਦਾ ਸੀ ਤੇ ਹੁਣ 8 ਦਿਨ ਹੋ ਗਏ ਉਹਨੇ ਰੋਟੀ ਨਹੀਂ ਖਾਧੀ। ਅੱਜ ਕੂਕਾਂ ਮਾਰ ਕੇ ਆਂਹਦਾ ਸੀ ਵੀ ਮੈਨੂੰ ਅੱਧੀ ਰੋਟੀ ਦੇ ਦਿਓ, ਪਰ ਡਾਕਟਰਾਂ ਆਂਹਦੇ ਰੋਟੀ ਨਹੀਂ ਦੇਣੀ, ਕਿਉਂਕਿ ਉਹਦੇ ਗੁਰਦਿਆਂ 'ਚ ਵੀ ਪ੍ਰੋਬਲਮ ਆ, ਪੇਟ 'ਚ ਵੀ ਪਾਣੀ ਭਰਿਆ ਪਿਆ, ਥਾਂ ਥਾਂ ਜਿਹੜੀਆਂ ਪਾਈਪਾਂ ਲਾਈਆਂ ਪਈਆਂ। ਬਾਪੂ, ਦਾਨੀ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਕਹਿੰਦੇ ਵੀ ਜਿਹਦੇ ਚਿੱਤ ਮੰਨਦਾ ਜੀ, ਸਾਡੇ ਬੱਚੇ ਵਾਸਤੇ ਜ਼ਰੂਰ ਦਾਨ ਦਿਓ ਭਰਾਵੋ।
ਵਾਹਿਗੁਰੂ।
ਦੁਨੀਆ ਦੇ ਵਿੱਚ ਹੀ ਰੱਬ ਵਸਦਾ ਜੀ।
ਵਸਦਾ, ਸਹੀ ਗੱਲ।
ਹਾਂਜੀ।
ਵੇਖੋ ਵੀਰੋ, ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹ ਕੇ ਅਸੀਂ ਵੀਡੀਓ ਬਣਾ ਰਹੇ ਹਾਂ, ਜਿਹੜਾ ਏਮਜ਼ ਹਸਪਤਾਲ ਦੇ ਪਿੱਛੇ ਗੁਰਦੁਆਰਾ।
ਸ਼ਾਮ ਦਾ ਟਾਈਮ ਹੈ ਵੀਰੋ, ਰਹਿਰਾਸ ਦਾ ਟਾਈਮ ਚੱਲ ਰਿਹਾ, ਪਰ ਐਦੂੰ ਦੁਖੀ ਪਰਿਵਾਰ ਮੈਂ ਨਹੀਂ ਵੇਖਿਆ, ਕਿਉਂਕਿ ਇਸ 55 ਸਾਲ ਦੀ ਉਮਰ ਦੇ ਵਿੱਚ ਬਾਪੂ ਆਂਹਦਾ ਮੈਂ ਸੀਰੀ ਰਲਦਾ।
ਰਹਿਰਾਸ ਦਾ ਜੀ।
ਵੇਖੋ ਵੀਰੋ, ਸੀਰੀ ਰਲ ਕੇ ਫੇਰ ਵੀ ਆਪਦੇ ਬੱਚੇ ਪਾਲੀ ਜਾਂਦਾ ਸੀ, ਪਰ ਆਹ ਰੱਬ ਨੇ ਪਤਾ ਨਹੀਂ ਕਿਹੜੀ ਬਾਪੂ ਦੀ ਪ੍ਰੀਖਿਆ ਲੈਣੀ ਹੈ, ਜਿਹੜਾ ਐਡਾ ਵੱਡਾ ਬਾਪੂ ਤੇ ਦੁੱਖ ਸਿੱਟਤਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਦਸਵੰਧ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦਸਵੰਧ ਇਹ ਬਾਪੂ ਨੂੰ ਜ਼ਰੂਰ ਦੇਣਾ, ਜੋ ਇਹਦਾ ਪੋਤਾ ਦੁਬਾਰੇ ਇਹਦੇ ਨਾਲ ਆ ਕੇ ਰੋਟੀ ਖਾਵੇ ਤੇ ਇਹਦੇ ਮੋਢਿਆਂ ਤੇ ਬੈਠੇ। ਬਾਪੂ ਆਂਹਦਾ ਥਕੇਵਾਂ ਲਹਿ ਜਾਂਦਾ ਸ਼ਾਮ ਨੂੰ ਜਦੋਂ ਕੰਮ ਕਰਕੇ ਆਉਂਦੇ ਤੇ ਨਾਲ ਘੁਲਦਾ, ਚੌੜ ਕਰਦਾ। ਹੁਣ 8 ਦਿਨ ਹੋ ਗਏ, ਬਾਪੂ ਆਂਹਦਾ ਬੜਾ ਮਨ ਦੁਖੀ ਆ ਵੀ ਪੋਤਾ ਦੀ ਆਵਾਜ਼ ਨਹੀਂ ਸੁਣੀ। ਵੇਖੋ ਵੀਰੋ, ਬਹੁਤ ਵੱਡਾ ਦੁੱਖ ਬਾਪੂ ਤੇ ਡਿੱਗਿਆ। ਇਸ ਦੁੱਖ ਨੂੰ ਆਪਾਂ ਬਾਪੂ ਦਾ ਭਰ ਸਕਦੇ ਹਾਂ, ਕਿਉਂਕਿ ਸਵਾਸ ਤਾਂ ਵਾਹਿਗੁਰੂ ਦੇ ਹੱਥ 'ਚ ਆ, ਪਰ ਪੈਸੇ ਨੂੰ ਬਾਪੂ ਨੂੰ ਕੋਈ ਕਮੀ ਨਾ ਆਵੇ। ਬਾਪੂ ਕੱਲ੍ਹ ਨੂੰ ਐ ਨਾ ਕਹੇ ਵੀ ਮੈਂ ਗੁਰਸਿੱਖ ਸੀ ਤੇ ਗੁਰਸਿੱਖ ਭਰਾਵਾਂ ਨੇ ਮੇਰੀ ਮਦਦ ਨਹੀਂ ਕੀਤੀ। ਸ਼ਹੀਦੀ ਦਿਹਾੜੇ ਚੱਲਦੇ ਆ ਵੀਰੋ, ਸ਼ਹੀਦੀ ਦਿਹਾੜਿਆਂ ਦੇ ਵਿੱਚ ਆਪਾਂ ਬਹੁਤ ਲੰਗਰ ਲਾਉਂਦੇ ਆ ਜਾ ਕੇ, ਪਰ ਅਸਲ ਲੰਗਰ ਆਹ ਜੇ ਬਾਪੂ ਦੀ ਆਪਾਂ ਮਦਦ ਕਰਾਂਗੇ। ਇਹਦੀ ਥੋੜ੍ਹੀ ਥੋੜ੍ਹੀ ਮਦਦ ਕਰਕੇ ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਬਾਪੂ ਦਾ ਪੋਤਾ ਬਚਾ ਲਓ, ਕਿਤੇ ਪੈਸੇ ਨੂੰ ਅਣਹੋਈ ਨਾ ਕੋਈ ਹੋ ਜੇ। ਤੇ ਬਹੁਤ ਹੀ ਬਾਪੂ ਇਸ ਟਾਈਮ ਫਰਿਆਦ ਕਰ ਰਿਹਾ। ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ, ਉਹ ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਪਹੁੰਚਾ ਦਿਆ ਕਰੋ, ਜੋ ਇਹੋ ਜਿਹੇ ਦੁਖੀ ਪਰਿਵਾਰਾਂ ਦੀ ਮਦਦ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।